ਵਡਭਾਗੀ ਹੋ। ਆਪ ਜੀ ਉਸ ਪਾਵਨ ਸਥਾਨ ਤੇ ਸਜ ਕੇ ਸਵੇਰ ਰੋਜ਼ ਤੋਂ ਹੀ ਕਥਾ ਕੀਰਤਨ ਦਾ ਆਨੰਦ ਮਾਣ ਰਹੇ ਹੋ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਨੇ ਆਪਣੇ ਮੁਬਾਰਕ ਚਰਨ ਧਰ ਦਿੱਤੇ, ਉਹ ਧਰਤੀ, ਉਹ ਥਾਂ ਪੂਜਣ ਯੋਗ ਬਣ ਗਈ। ਪੂਜਾ ਆਸਣ ਥਾਪਣ ਸੋਆ, ਜਿੱਥੇ ਬਾਬਾ ਪੈਰ ਧਰੇ। ਆਪ ਜੀ ਵੱਡਿਆਂ ਭਾਗਾਂ ਵਾਲੇ ਹੋ। ਉਸ ਅਸਥਾਨ ਤੇ ਸਵੇਰ ਰੋਜ਼ ਤੋਂ ਹੀ ਤਨ ਕਰਕੇ ਮਨ ਕਰਕੇ ਹਾਜ਼ਰੀਆਂ ਭਰ ਰਹੇ ਹੋ। ਜਿੱਥੇ ਤਨ ਨੂੰ ਹਾਜ਼ਰ ਕਰਨਾ ਹੈ, ਸਰੀਰ ਕਰਕੇ ਆਪਾਂ ਗੁਰੂ ਦੀ ਸੰਗਤ ਦੇ ਵਿੱਚ ਜੁੜੇ ਹੋਏ ਹਾਂ। ਸਰੀਰ ਕਰਕੇ ਆਪਾਂ ਗੁਰੂ ਦੇ ਨਾਲ ਜੁੜੇ ਹੋਏ ਹਾਂ, ਉੱਥੇ ਮਨ ਕਰਕੇ ਵੀ ਜੁੜਨ ਦਾ ਯਤਨ ਕਰੀਏ। ਮਨ ਕਰਕੇ ਵੀ ਇਹ ਨਾ ਹੋਵੇ ਕਿ ਮਨ ਗੈਰ ਹਾਜ਼ਰ ਹੋਵੇ, ਤਨ ਜਿਹੜਾ ਹਾਜ਼ਰ ਹੋਵੇ। ਮਨ ਨੂੰ ਵੀ ਆਪਾਂ ਹਾਜ਼ਰ ਕਰਨਾ ਹੈ, ਕਿਉਂਕਿ ਆਪ ਜੀ ਬੜੀ ਬੜੀ ਦੂਰ ਤੋਂ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਨਤਮਸਤਕ ਹੋਣ ਲਈ ਪਹੁੰਚੇ ਹੋ। ਗੱਡੀਆਂ ਦੇ ਕਿਰਾਏ ਭਾੜੇ ਖਰਚੇ, ਸਮਾਂ ਆਪ ਜੀ ਨੇ ਗੁਰੂ ਘਰ ਦੇ ਲਈ ਲੇਖੇ ਲਾਇਆ ਔਰ ਆਇਆ ਹੋਇਆ ਸਫਲਾ ਤਾਂ ਹੀ ਹੈ ਜੇ ਆਪਾਂ ਬੈਠ ਕੇ ਦੋ ਘੜੀ ਸੰਗਤ ਦੀ ਹਾਜ਼ਰੀ, ਸੰਗਤ ਦੇ ਵਿੱਚ ਬੈਠ ਕੇ ਹਾਜ਼ਰੀ ਭਰਾਂਗੇ, ਫਿਰ ਸਾਡਾ ਆਉਣਾ ਜਿਹੜਾ ਹੈ ਸਫਲਾ ਹੋ ਜਾਂਦਾ ਹੈ। ਸਵੇਰ ਰੋਜ਼ ਤੋਂ ਹੀ ਮਹਾਂਪੁਰਸ਼ਾਂ ਵੱਲੋਂ ਆਪ ਜੀਆਂ ਨੂੰ ਗੁਰਬਾਣੀ ਇਤਿਹਾਸ ਦੇ ਨਾਲ ਜੋੜਿਆ ਗਿਆ ਹੈ।
ਕਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ, ਕਿਵੇਂ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਨਗਰ ਦੇ ਵਿੱਚ ਆਏ, ਇਤਿਹਾਸ ਤੋਂ ਆਪ ਜੀਆਂ ਨੂੰ ਜਾਣੂ ਕਰਵਾਇਆ ਗਿਆ ਹੈ। ਔਰ ਆਪ ਜੀ ਨੂੰ ਗੁਰੂ ਕੇ ਪਾਵਨ ਸਥਾਨਾਂ ਦੀ ਕਾਰ ਸੇਵਾ ਦੇ ਲਈ ਵੀ ਬੇਨਤੀ ਕੀਤੀ ਗਈ ਹੈ, ਕਿਉਂਕਿ ਸਾਧ ਸੰਗਤ ਜੀ, ਇਹ ਜਿਹੜੇ ਕਾਰਜ ਨੇ, ਗੁਰੂ ਘਰ ਦੇ ਜਿਹੜੇ ਕੰਮ ਨੇ, ਇਹ ਜੋ ਗੁਰੂ ਘਰ ਦੀਆਂ ਕਾਰ ਸੇਵਾਵਾਂ ਨੇ, ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਹੀਆਂ ਨੇ। ਯਥਾ ਸਮਰੱਥਾ ਦੇ ਅਨੁਸਾਰ, ਬੰਦਸ਼ ਕਿਸੇ ਨੂੰ ਕੋਈ ਨਹੀਂ, ਜਿੰਨੀ ਕਿਸੇ ਦੀ ਸ਼ਰਧਾ ਹੈ, ਆਪ ਜੀ ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਸੇਵਾ ਪਾ ਸਕਦੇ ਹੋ। ਰਸੀਦ ਕਾਊਂਟਰ ਤੇ ਬਾਬਾ ਸੁਖਦੇਵ ਸਿੰਘ ਜੀ ਬੈਠੇ ਨੇ, ਉਹਨਾਂ ਦੇ ਕੋਲ ਮਾਇਆ ਦੀ ਰਸੀਦ ਆਪ ਜੀ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਦਰਬਾਰ ਸਾਹਿਬ ਬਣ ਰਿਹਾ ਹੈ, ਗੁੰਬਦ ਦੀ ਸੇਵਾ ਹੋ ਰਹੀ ਹੈ, ਗੁਰੂ ਘਰ ਦੇ ਨਾਲ ਲੱਗਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਖਰੀਦਿਆ ਜਾ ਰਿਹਾ, ਤਾਂ ਜੋ ਗੁਰੂ ਘਰ ਦਾ ਜਿਹੜਾ ਵਿਹੜਾ ਹੈ, ਗੁਰੂ ਘਰ ਦਾ ਜਿਹੜਾ ਪੰਡਾਲ ਹੈ, ਇਸ ਨੂੰ ਹੋਰ ਖੋਲ੍ਹਿਆ ਜਾ ਸਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਸਥਾਨਾਂ ਦੇ ਨਾਲ ਬੇਅੰਤ ਸੰਗਤਾਂ ਜੁੜ ਰਹੀਆਂ ਨੇ। ਔਰ ਜਿੱਥੇ ਸੰਗਤ ਪੰਜਾਬ ਦੀ ਜੁੜ ਰਹੀ ਹੈ, ਉਹਦੇ ਨਾਲ ਨਾਲ ਸੰਗਤ ਜਿਹੜੀ ਹੈ ਬਾਕੀ ਦੀਆਂ ਸਟੇਟਾਂ ਤੋਂ ਵੀ, ਜਿਵੇਂ ਯੂਪੀ ਤੋਂ, ਹਰਿਆਣੇ ਤੋਂ, ਐਮਪੀ ਤੋਂ, ਹੋਰ ਵੱਖ-ਵੱਖ ਸਟੇਟਾਂ ਤੋਂ ਜਿਹੜੀ ਸੰਗਤ ਹੈ ਉਹ ਗੁਰੂ ਕੇ ਦਰਸ਼ਨਾਂ ਦੇ ਲਈ ਜੁੜ ਰਹੀ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਨਗਰ ਨੂੰ, ਜਿਸ ਇਲਾਕੇ ਨੂੰ ਬੈਕਵਰਡ ਕਿਹਾ ਜਾਂਦਾ ਸੀ, ਜਿਸ ਇਲਾਕੇ ਨੂੰ ਬੀਤ ਦਾ ਇਲਾਕਾ ਕਿਹਾ ਜਾਂਦਾ ਸੀ, ਉਸ ਨਗਰ ਦੇ ਵਿੱਚ ਗੁਰੂ ਸਾਹਿਬ ਨੇ ਚਰਨ ਪਾਏ। ਜਿਸ ਨਗਰ ਨੂੰ ਖੁਰਾਲੀ ਕਿਹਾ ਜਾਂਦਾ ਸੀ, ਬੈਕਵਰਡ ਏਰੀਆ ਸੀ, ਪਰ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਨਗਰ ਦੇ ਵਿੱਚ ਆ ਕੇ ਇਸ ਧਰਤੀ ਨੂੰ ਭਾਗ ਲਾਏ। ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਸ ਨਗਰ ਸ੍ਰੀ ਖੁਰਾਲਗੜ੍ਹ ਸਾਹਿਬ ਦਾ ਨਾਮ ਹੈ। ਇਹ ਸਾਰੀ ਕਿਰਪਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਹੈ। ਜੇ ਇਹ ਮਾਣ ਸਾਨੂੰ ਬਖਸ਼ਿਆ ਤੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਮਾਣ ਬਖਸ਼ਿਆ। ਸੰਗਤ ਜੀ, ਮੈਂ ਬੇਨਤੀ ਕਰ ਰਿਹਾ ਸੀ ਕਿ ਜਿੱਥੇ ਆਪ ਜੀ ਨਤਮਸਤਕ ਹੋ ਰਹੇ ਹੋ, 4 ਸਾਲ 2 ਮਹੀਨੇ ਅਤੇ 11 ਦਿਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਰਹੇ ਨੇ। ਬੜਾ ਲੰਬਾ ਸਮਾਂ, 4 ਸਾਲ ਤੋਂ ਵੱਧ ਦਾ ਸਮਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸਥਾਨ ਤੇ ਰਹਿ ਕਰਕੇ ਭੁੱਲੀ ਭਟਕੀ ਹੋਈ ਲੁਕਾਈ ਨੂੰ, ਸਾਨੂੰ ਸੰਸਾਰੀ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਨਾ ਕੀਤਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਦੇਣ ਹੈ, ਉਹ ਅਸੀਂ ਨਹੀਂ ਦੇ ਸਕਦੇ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਲੋਕਾਂ ਵਾਸਤੇ, ਸਾਡੇ ਲਈ ਸੰਘਰਸ਼ ਕੀਤਾ। ਸਾਨੂੰ ਉੱਚੇ ਚੁੱਕਣ ਦੇ ਵਾਸਤੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਰਾ ਜੀਵਨ ਸਾਡੇ ਲੇਖੇ ਵਿੱਚ ਲਾ ਦਿੱਤਾ। ਸੋ ਜਦੋਂ ਵੀ ਗੁਰੂ ਘਰ ਆਈਏ ਸਾਧ ਸੰਗਤ ਜੀ, ਉਦੋਂ ਸਮਾਂ ਕੱਢ ਕੇ ਆਇਆ ਕਰੋ ਜ਼ਰੂਰ। ਜਦੋਂ ਆਪਾਂ ਖੁਰਾਲਗੜ੍ਹ ਸਾਹਿਬ ਆਈਏ, ਉਦੋਂ ਇਹ ਮਨ ਦੇ ਵਿੱਚ ਧਾਰਨਾ ਬਣਾ ਕੇ ਆਇਓ ਕਿ ਖੁਰਾਲਗੜ੍ਹ ਸਾਹਿਬ ਚੱਲੇ ਆ, 10 ਮਿੰਟ, 15 ਮਿੰਟ, 20 ਮਿੰਟ ਬੈਠ ਕੇ ਹਾਜ਼ਰੀ ਭਰ ਕੇ ਜ਼ਰੂਰ ਆਉਣਾ, ਕਿਉਂਕਿ ਜਦੋਂ ਤੱਕ ਆਪਾਂ ਸੰਗਤ ਦੇ ਵਿੱਚ ਨਹੀਂ ਜੁੜਦੇ, ਉਦੋਂ ਤੱਕ ਗੱਲ ਨਹੀਂ ਬਣਦੀ। ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਸਤ ਸੰਗਤ ਦੀ ਪ੍ਰਾਪਤੀ ਕਰਦੇ ਆ, ਸਤਸੰਗ ਸਰਵਣ ਕਰਦੇ ਆ, ਉਦੋਂ ਸਾਡੇ ਜਿਹੜੇ ਮਨ ਨੂੰ ਹੈ ਪ੍ਰਭੂ ਦੀ ਭਗਤੀ ਦਾ, ਗੁਰੂ ਦੇ ਪ੍ਰੇਮ ਦਾ ਰੰਗ ਲੱਗ ਜਾਂਦਾ ਹੈ। ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਪਾਤਸ਼ਾਹ ਕਹਿੰਦੇ ਹੌਲੀ ਹੌਲੀ ਭਾਈ ਰੰਗ ਲੱਗਦਾ।
ਜਿਹੜਾ ਜੀਵ ਹਰ ਰੋਜ਼ ਗੁਰੂ ਘਰ ਜਾਂਦਾ, ਜਿਹੜਾ ਜੀਵ ਹਰ ਰੋਜ਼ ਸੰਗਤ ਕਰਦਾ, ਉਹਦਾ ਜਿਹੜਾ ਮਨ ਹੈ ਫਿਰ ਗੁਰੂ ਦੇ ਨਾਲ ਲੱਗ ਜਾਂਦਾ ਹੈ। ਜਿਹਨੇ ਕਦੇ ਗੁਰੂ ਘਰੇ ਨਹੀਂ ਆਣਾ, ਸੰਗਰਾਂਦ ਵਾਲੇ ਦਿਨ ਆਪਾਂ ਗੁਰੂ ਘਰ ਆ ਕੇ ਮੱਥਾ ਟੇਕਣ ਆਉਂਦੇ ਆ। ਕਈ ਤੇ ਸੰਗਰਾਂਦ ਵਾਲੇ ਦਿਨ ਵੀ ਨਹੀਂ ਜਾਂਦੇ ਗੁਰੂ ਘਰ। ਕਈ ਇਹੋ ਜਿਹੇ ਸਰੀਰ ਨੇ ਜਿਹੜੇ ਗੁਰਪੁਰਬ ਤੇ ਹੀ ਜਾਂਦੇ। ਕਈ ਸਰੀਰ ਇਹੋ ਜਿਹੇ ਨੇ ਜਿਹੜੇ ਮਹਾਰਾਜ ਦੇ ਗੁਰਪੁਰਬ ਤੇ ਹੀ ਗੁਰੂ ਘਰ ਜਾਂਦੇ, ਉਸ ਤੋਂ ਬਾਅਦ ਸਾਰਾ ਸਾਲ ਆਪਾਂ ਗੁਰੂ ਘਰ ਨਹੀਂ ਵੜਦੇ। ਗ੍ਰੰਥੀ ਸਿੰਘ ਇਕੱਲਾ ਹੀ ਪਾਠ ਕਰਕੇ ਸਵੇਰੇ ਸ਼ਾਮ ਚਲੇ ਜਾਂਦਾ। ਬੱਚੇ ਖੇਡਦੇ ਨੇ ਗੁਰੂ ਘਰਾਂ ਦੇ ਵਿੱਚ, ਜਾਂ ਦੋ ਚਾਰ ਸਰੀਰ ਹੁੰਦੇ ਨੇ, ਬਾਕੀ ਆਪਾਂ ਕੋਈ ਗੁਰੂ ਘਰ ਨਹੀਂ ਜਾਂਦੇ। ਕਿਉਂਕਿ ਜਦੋਂ ਤੱਕ ਗੁਰੂ ਘਰ ਨਹੀਂ ਜਾਵਾਂਗੇ, ਬਾਣੀ ਨਹੀਂ ਪੜ੍ਹਾਂਗੇ, ਉਦੋਂ ਤੱਕ ਜਿਹੜਾ ਸਾਨੂੰ ਗਿਆਨ ਹੈ ਜਿਹੜਾ ਗੁਰੂ ਦਾ, ਉਹ ਪ੍ਰਾਪਤ ਨਹੀਂ ਹੋ ਸਕਦਾ। ਇਸ ਕਰਕੇ ਜਿਹੜੇ ਗੁਰੂ ਘਰਾਂ ਦੇ ਉੱਤੋਂ ਇਹ ਸੁਨੇਹਾ ਹੈ, ਗੁਰੂ ਘਰਾਂ ਤੋਂ ਬਾਣੀ ਦਾ ਪ੍ਰਚਾਰ ਹੈ, ਉਹ ਵਾਰ-ਵਾਰ ਸੰਗਤ ਨੂੰ ਕਿਹਾ ਜਾਂਦਾ, ਭਾਈ ਗੁਰੂ ਦੇ ਲੜ ਲੱਗੋ, ਗੁਰਬਾਣੀ ਦੇ ਲੜ ਲੱਗੋ। ਅੱਜ ਸਾਡੇ ਨੌਜਵਾਨ, ਅੱਜ ਸਾਡੇ ਬੱਚੇ ਜੇ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਇਹ ਮਾਂ ਪਿਓ ਦਾ ਵੀ ਕਸੂਰ ਹੈ। ਅਸੀਂ ਆਪਣੇ ਬੱਚੇ ਨੂੰ ਕਦੇ ਗੁਰੂ ਘਰ ਲੈ ਕੇ ਨਹੀਂ ਗਏ। ਅਸੀਂ ਆਪਣੇ ਬੱਚੇ ਨੂੰ ਕਦੇ ਗੁਰਬਾਣੀ ਦੇ ਨਾਲ ਜੋੜਨ ਦਾ ਯਤਨ ਹੀ ਨਹੀਂ ਕੀਤਾ। ਅਸੀਂ ਜਿੱਥੇ ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਭੈਣਾਂ ਦੇ ਹੱਥਾਂ ਵਿੱਚ ਗੁਟਕਾ ਸਾਹਿਬ, ਗੁਰਬਾਣੀ ਦੇ ਗੁਟਕਾ ਸਾਹਿਬ ਹੋਣੇ ਸੀ, ਉੱਥੇ ਅੱਜ ਮੋਬਾਈਲ ਫੋਨ ਨੇ। ਅੱਜ ਹਰ ਘਰ ਦੇ ਵਿੱਚ ਦੋ ਦੋ, ਚਾਰ ਚਾਰ ਮੋਬਾਈਲ ਨੇ। ਗੁਟਕਾ ਸਾਹਿਬ ਕਿਸੇ ਬਿਰਲੇ ਦੇ ਘਰ ਹੈ। ਗੁਰਬਾਣੀ ਦਾ ਗੁਟਕਾ, ਗੁਰਬਾਣੀ ਦੀ ਪੋਥੀ ਕਿਸੇ ਬਿਰਲੇ ਦੇ ਘਰ ਹੈ ਭਾਈ। ਮੋਬਾਈਲ ਤੇ ਸਾਰਿਆਂ ਦੇ ਘਰ ਚਾਰ ਚਾਰ, ਪੰਜ ਪੰਜ ਨੇ। ਕਸੂਰ ਸਾਡਾ ਸਾਧ ਸੰਗਤ। ਅਸੀਂ ਕਦੇ ਸਵੇਰੇ ਸ਼ਾਮ ਆਪਣੇ ਬੱਚੇ ਨੂੰ ਕਿਹਾ ਹੀ ਨਹੀਂ ਕਿ ਭਾਈ ਨਿਤਨੇਮ ਕਰਿਆ ਕਰ, ਬਾਣੀ ਪੜ੍ਹਿਆ ਕਰ। ਜਿੱਥੇ ਸਕੂਲ ਦੀ ਵਿੱਦਿਆ ਪ੍ਰਾਪਤ ਕਰਦੇ ਹੋ ਉੱਥੇ, ਜਿੱਥੇ ਦੁਨਿਆਵੀ ਵਿੱਦਿਆ ਪ੍ਰਾਪਤ ਕਰਦੇ ਹੋ, ਉੱਥੇ ਪਰਮਾਰਥ ਦੀ ਵਿੱਦਿਆ ਵੀ ਜ਼ਰੂਰੀ ਹੈ ਭਾਈ। ਸਤਿਗੁਰੂ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਜਦੋਂ ਵੀ ਗੁਰੂ ਘਰ ਆਈਏ, ਜਦੋਂ ਵੀ ਗੁਰੂ ਦੀ ਖੁਸ਼ੀ ਲੈਣ ਆਈਏ, ਉਦੋਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਆ ਕਰੋ, ਐ ਸਤਿਗੁਰੂ ਜੀ, ਆਪ ਜੀ ਦੇ ਦਰ ਤੇ ਆਏ ਆ, ਕਿਰਪਾ ਕਰਿਓ ਸਾਡੀ ਹਾਜ਼ਰੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰ ਲਿਓ।
ਜ਼ਰੂਰ ਗੁਰੂ ਨੂੰ ਆ ਕੇ, ਸਤਿਗੁਰਾਂ ਨੂੰ ਆ ਕੇ ਜ਼ਰੂਰ ਬੇਨਤੀ ਕਰਿਆ ਕਰੋ, ਕਿਉਂਕਿ ਅਸੀਂ ਆਂਦੇ ਹਾਂ, ਧੀਆਂ ਪੁੱਤ ਮੰਗਦੇ ਆ, ਮੇਰੇ ਬੱਚੇ ਦਾ ਵੀਜ਼ਾ ਅਮਰੀਕਾ ਦਾ ਲੱਗ ਜਾਵੇ, ਕੈਨੇਡਾ ਦਾ ਲੱਗ ਜਾਵੇ, ਹੋਰ ਬੜੀਆਂ ਵਸਤਾਂ ਮੰਗਦੇ ਆ, ਪਰ ਕਦੇ ਗੁਰੂ ਨੂੰ ਵੀ ਮੰਗ ਕੇ ਵੇਖਿਓ ਸਾਧ ਸੰਗਤ। ਗੁਰੂ ਨੂੰ ਮੰਗ ਕੇ ਦੇਖਿਓ, ਐ ਸਤਿਗੁਰ ਜੀ ਤੇਰੀ ਲੋੜ ਹੈ, ਐ ਸਤਿਗੁਰ ਜੀ ਕਿਰਪਾ ਕਰਿਓ, ਤੁਸੀਂ ਮਿਲ ਗਏ, ਹੁਣ ਪਿੱਛੇ ਕੁਝ ਨਹੀਂ ਰਹਿ ਗਿਆ। ਜਦੋਂ ਬਾਬਾ ਧੰਨਾ ਦੇਵੀਆ ਜੀ ਸਾਧ ਸੰਗਤ ਜੀ ਕਾਂਸ਼ੀ ਵਾਰਾਣਸੀ ਇਸ ਨਗਰ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਕਾਂਸ਼ੀ ਵਾਰਾਣਸੀ ਬਾਬਾ ਧੰਨਾ ਦੇਵੀਆ ਜੀ ਸੰਤ ਮੀਰਾਂ ਜੀ ਦੇ ਕੋਲੋਂ ਸੁਣੀ ਬਾਣੀ, ਐਸਾ ਮਨ ਦੇ ਵਿੱਚ ਵੈਰਾਗ ਹੋਇਆ, ਐਸੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਹੋਈ। ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦੇਖੇ ਸੰਤ ਮੁਰਾਰੀ। ਐਸੇ ਮਨ ਦੇ ਵਿੱਚ ਤੜਫ ਹੋਈ ਬਾਬੇ ਧੰਨੇ ਦੇ, ਇਸ ਨਗਰ ਤੋਂ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਕਾਂਸ਼ੀ ਪਹੁੰਚ ਗਏ ਪੈਦਲ। ਨਾ ਕੋਈ ਗੱਡੀ, ਨਾ ਕੋਈ ਮੋਟਰ, ਨਾ ਕੋਈ ਸੜਕ, ਨਾ ਕੋਈ ਰਸਤਾ। ਗੁਰੂ ਦੇ ਪ੍ਰੇਮ ਦੇ ਵਿੱਚ ਬਾਬਾ ਧੰਨਾ ਦੇਵੀਆ ਜੀ ਕਾਂਸ਼ੀ ਪਹੁੰਚੇ। ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਬੈਠੇ ਨੇ, ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਸੰਗਤਾਂ ਨੂੰ ਜੋੜ ਰਹੇ ਨੇ ਬਾਣੀ ਦੇ ਨਾਲ। ਬਾਬੇ ਧੰਨੇ ਨੇ ਜਾ ਕੇ ਮੱਥਾ ਟੇਕਿਆ, ਡੰਡੌਤ ਬੰਦਨਾ ਕੀਤੀ। ਡੰਡੇ ਵਾਂਗ ਲੰਮੇ ਪੈ ਕੇ ਬਾਬੇ ਧੰਨੇ ਨੇ ਮੱਥਾ ਟੇਕਿਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਹੱਥੀਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਜੀ ਨੂੰ ਗਲਵੱਕੜੀ ਵਿੱਚ ਲਿਆ, ਪ੍ਰੇਮ ਕੀਤਾ। ਔਰ ਦੱਸਦੇ ਨੇ, ਪਾਤਸ਼ਾਹ ਤੁਹਾਡੇ ਦਰਸ਼ਨਾਂ ਵਾਸਤੇ ਬੜੀ ਦੂਰ ਤੋਂ ਆਏ ਆ, ਬੜੇ ਮਹੀਨੇ ਲੱਗ ਗਏ। ਜਿਹੜੇ ਤਨ ਤੇ ਕੱਪੜੇ ਸੀ ਉਹ ਵੀ ਫਟ ਗਏ, ਪੈਰਾਂ ਦੇ ਵਿੱਚ ਕੰਡੇ ਨੇ, ਜ਼ਖਮ ਹੋਏ ਪਏ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਦੇਵੀਆ ਜੀ ਨੂੰ ਇੰਨਾ ਪ੍ਰੇਮ ਕੀਤਾ, ਗਲਵੱਕੜੀ ਵਿੱਚ ਲੈ ਕੇ ਆਪਣੇ ਹੱਥੀਂ ਲੰਗਰ ਪ੍ਰਸ਼ਾਦਾ ਛਕਾਇਆ। ਹੁਣ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਕਈ ਮਹੀਨੇ ਗੁਰੂ ਸਾਹਿਬ ਦੇ ਕੋਲ ਰਹੇ ਨੇ, ਟਹਿਲ ਸੇਵਾ ਕਰਦੇ ਨੇ। ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਨੇ। ਹਰ ਰੋਜ਼ ਬਾਬਾ ਧੰਨਾ ਦੀਵੀਆ ਜੀ ਸੰਗਤਾਂ ਦੀ ਸੇਵਾ ਕਰਦੇ। ਕਈ ਮਹੀਨੇ ਬੀਤਣ ਤੋਂ ਬਾਅਦ ਫਿਰ ਬਾਬੇ ਧੰਨੇ ਨੇ ਹੱਥ ਜੋੜੇ ਗੁਰੂ ਸਾਹਿਬ ਦੇ ਚਰਨਾਂ ਵਿੱਚ, ਪਾਤਸ਼ਾਹ, ਬੜੇ ਮਹੀਨੇ ਹੋ ਗਏ ਤੁਹਾਡੇ ਕੋਲ ਆਇਆਂ ਨੂੰ। ਸਤਿਗੁਰੂ ਜੀ, ਤੁਹਾਡੇ ਕੋਲੋਂ ਜਾਣ ਨੂੰ ਦਿਲ ਨਹੀਂ ਕਰਦਾ। ਸਤਿਗੁਰੂ ਜੀ, ਮੇਰਾ ਮਨ ਕਰਦਾ ਮੈਂ ਤੁਹਾਡੇ ਚਰਨਾਂ ਦੇ ਵਿੱਚ ਹੀ ਜੁੜਿਆ ਰਹਾਂ। ਇੰਨਾ ਸੋਹਣਾ ਤੁਸੀਂ ਸਤਸੰਗ ਕਰਦੇ ਹੋ, ਤੁਹਾਡੇ ਦਰਸ਼ਨ ਕਰਕੇ ਜਿਹੜੇ ਭੁੱਖ ਲਹਿੰਦੀ ਹੈ। ਐ ਪਾਤਸ਼ਾਹ, ਮਨ ਨਹੀਂ ਕਰਦਾ ਜਾਣ ਨੂੰ, ਪਰ ਸਾਧ ਸੰਗਤ ਜੀ, ਬਾਬੇ ਧੰਨੇ ਨੇ ਗੁਰੂ ਸਾਹਿਬ ਦੇ ਕੋਲੋਂ ਆਗਿਆ ਮੰਗੀ, ਪਾਤਸ਼ਾਹ, ਹੁਣ ਕਿਰਪਾ ਕਰ ਦਿਓ, ਆਗਿਆ ਬਖਸ਼ੋ। ਉਦੋਂ ਫਿਰ ਗੁਰੂ ਸਾਹਿਬ ਨੇ ਬਾਬੇ ਧੰਨੇ ਨੂੰ ਕਿਹਾ, ਧੰਨਿਆ, ਮੰਗ, ਕੀ ਮੰਗਦਾ? ਤੇਰਾ ਪ੍ਰੇਮ ਬਹੁਤ ਹੈ, ਤੇਰੇ ਮਨ ਵਿੱਚ ਸ਼ਰਧਾ ਬਹੁਤ ਹੈ। ਮੰਗ, ਕੀ ਮੰਗਦਾ? ਕੋਈ ਤੇਰੇ ਮਨ ਦੀ ਸ਼ਰਧਾ, ਕੋਈ ਤੇਰੇ ਮਨ ਦੀ ਮਨੋਕਾਮਨਾ ਦੱਸ, ਪੂਰੀ ਕਰ ਦੇ। ਸਾਧ ਸੰਗਤ ਜੀ, ਬਾਬੇ ਧੰਨੇ ਨੇ ਹੱਥ ਜੋੜ ਲਏ, ਅੱਖਾਂ ਦੇ ਵਿੱਚ ਹੰਝੂ ਨੇ। ਐ ਪਾਤਸ਼ਾਹ, ਤੁਹਾਡੇ ਕੋਲੋਂ ਜਾਣ ਲੱਗੇ ਆਂ, ਜਾਣ ਨੂੰ ਦਿਲ ਨਹੀਂ ਕਰਦਾ। ਐ ਸਤਿਗੁਰ ਜੀ, ਤੁਸੀਂ ਕਿਰਪਾ ਕਰ ਦਿੱਤੀ, ਦਰਸ਼ਨ ਦੀਦਾਰੇ ਹੋ ਗਏ, ਤੁਸੀਂ ਹੋਰ ਵੱਡੀ ਕਿਰਪਾ ਕਰ ਦਿੱਤੀ, ਨਾਮ ਦੀ ਬਖਸ਼ਿਸ਼ ਹੋ ਗਈ। ਹੁਣ ਇਸ ਤੋਂ ਪਰਾਂ ਕੁਝ ਨਹੀਂ ਰਹਿ ਗਿਆ ਮੰਗਣ ਨੂੰ। ਐ ਸਤਿਗੁਰ ਜੀ, ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ, ਤੁਸੀਂ ਕਿਰਪਾ ਕਰ ਦਿੱਤੀ। ਦੂਜੀ ਵਾਰ ਬਚਨ ਕੀਤਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬੇ ਧੰਨੇ ਨੂੰ, ਧੰਨਿਆ, ਵੇਖ ਲੈ ਭਾਈ, ਜੇ ਕੋਈ ਮਨ ਦੀ ਇੱਛਾ, ਕੋਈ ਮਨ ਦੀ ਭਾਵਨਾ ਤਾਂ ਦੱਸ ਭਾਈ, ਆਪਣੇ ਮਨ ਦੇ ਵਿੱਚ ਲੁਕੋ ਕੇ ਨਾ ਲੈ ਕੇ ਜਾਈਂ। ਮੰਗ, ਕੀ ਮੰਗਦਾ? ਸਾਧ ਸੰਗਤ ਜੀ, ਉਸ ਸਮੇਂ ਬਾਬੇ ਧੰਨੇ ਨੇ ਹੱਥ ਜੋੜੇ, ਬੇਨਤੀ ਕੀਤੀ, ਪਾਤਸ਼ਾਹ, ਕਿਰਪਾ ਕਰਿਓ, ਕਿਤੇ ਸਾਡੇ ਘਰ ਨੂੰ ਵੀ ਭਾਗ ਲਾਇਓ। ਮਹਾਰਾਜ, ਕਿਰਪਾ ਕਰਿਓ, ਕਿਤੇ ਸਾਡੇ ਨਗਰ ਵੀ ਆਇਓ। ਇਹਨੂੰ ਕਹਿੰਦੇ ਨੇ ਮੰਗਣ ਦੀ ਜਾਂਚ। ਜੇ ਅਸੀਂ ਹੁੰਦੇ, ਅਸੀਂ ਕਹਿਣਾ ਸੀ, ਪਾਤਸ਼ਾਹ, ਕਿਰਪਾ ਕਰੋ, ਮੇਰੇ ਮੁੰਡੇ ਦਾ ਵੀਜ਼ਾ ਲੱਗ ਜਾਵੇ, ਮੈਨੂੰ ਦੁੱਧ ਮਿਲ ਜਾਵੇ, ਮੈਨੂੰ ਪੁੱਤ ਮਿਲ ਜਾਵੇ, ਮੇਰੀ ਸੋਹਣੀ ਕੋਠੀ, ਮੈਨੂੰ ਗੱਡੀ ਮਿਲ ਜਾਵੇ। ਅਸੀਂ ਇਹ ਮੰਗਣਾ ਸੀ। ਪਰ ਬਾਬੇ ਧੰਨੇ ਨੇ ਕੀ ਮੰਗਿਆ? ਪਾਤਸ਼ਾਹ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਪਾਤਸ਼ਾਹ, ਕਿਰਪਾ ਕਰ, ਕਿਤੇ ਸਾਡੇ ਘਰ ਨੂੰ ਵੀ ਭਾਗ ਲਾ ਦੇਈਂ। ਮਹਾਰਾਜ, ਕਿਤੇ ਸਾਡੇ ਘਰ ਵੀ ਆਇਓ।
ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬੇ ਧੰਨੇ ਦੇ ਸਿਰ ਤੇ ਹੱਥ ਰੱਖਿਆ, ਕਹਿਣ ਲੱਗੇ, ਧੰਨਿਆ, ਸਮਾਂ ਆਵੇਗਾ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਜ਼ਰੂਰ ਤੇਰੇ ਘਰ ਆਵਾਂਗੇ। ਧੰਨਿਆ, ਤੇਰਾ ਪ੍ਰੇਮ ਬੜਾ, ਤੇਰੀ ਸ਼ਰਧਾ ਬਹੁਤ ਹੈ, ਸਮਾਂ ਆਵੇਗਾ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਆਪਣੇ ਘਰ ਜਾ ਕੇ ਸੰਗਤ ਦੀ ਸੇਵਾ ਕਰਿਆ ਕਰ, ਬਾਣੀ ਪੜ੍ਹਿਆ ਕਰ। ਸੋ ਬਾਬਾ ਧੰਨਾ ਦੇਵੀਆ ਜੀ ਦੀ ਕਿਰਪਾ, ਉਹਨਾਂ ਦੀ ਘਾਲ ਕਮਾਈ ਦੇ ਸਦਕਾ ਅੱਜ ਤੁਸੀਂ ਇਸ ਤੀਰਥ ਦੇ ਦਰਸ਼ਨ ਕਰ ਰਹੇ ਹੋ। ਅੱਜ ਜੇ ਗੁਰੂ ਘਰ ਬਣਿਆ, ਜੇ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਆਏ ਨੇ, ਇਹ ਸਾਰੀ ਕਿਰਪਾ ਬਾਬਾ ਧੰਨਾ ਦੇਵੀਆ ਜੀ ਦੀ ਹੈ। ਬਾਬਾ ਧੰਨਾ ਦੇਵੀਆ ਜੀ ਨੇ ਬੇਨਤੀ ਕੀਤੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਸੋ ਮੈਂ ਤਾਂ ਬੇਨਤੀ ਕਰਦਾ ਕਿ ਜਦੋਂ ਗੁਰੂ ਘਰ ਆਵੋ, ਉਦੋਂ ਗੁਰੂ ਨੂੰ ਮੰਗਿਆ ਕਰੋ ਵੀ ਪਾਤਸ਼ਾਹ ਤੁਸੀਂ ਮਿਲ ਜਾਓ, ਤੁਸੀਂ ਕਿਰਪਾ ਕਰੋ, ਮੇਰੇ ਹਿਰਦੇ ਘਰ ਦੇ ਵਿੱਚ ਤੁਸੀਂ ਵਸ ਜਾਓ। ਐ ਸਤਿਗੁਰੂ ਜੀ, ਫੇਰ ਹੋਰ ਕੁਝ ਨਹੀਂ ਰਹਿ ਜਾਣਾ। ਸੋ ਸਤਿਗੁਰੂ ਕਿਰਪਾ ਕਰਨ। ਜਿੰਨੀਆਂ ਵੀ ਸੰਗਤਾਂ ਗੁਰੂ ਘਰ ਆਈਆਂ ਨੇ, ਸਾਰਿਆਂ ਨੂੰ ਬੇਨਤੀ ਭਾਈ 10 ਮਿੰਟ 15 ਮਿੰਟ ਬੈਠ ਕੇ ਹਾਜ਼ਰੀ ਭਰ ਕੇ ਜ਼ਰੂਰ ਜਾਇਆ ਕਰੋ। ਗੁਰੂ ਘਰ ਦੇ ਮਹਾਂਪੁਰਸ਼ ਬਾਬਾ ਕੇਵਲ ਸਿੰਘ ਜੀ, ਜਿਨ੍ਹਾਂ ਦੇ ਦੇਖ ਰੇਖ ਦੇ ਅੰਦਰ ਇਹ ਗੁਰੂ ਘਰ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। 35 ਕਰੋੜ ਦੀ ਲਾਗਤ ਦੇ ਨਾਲ ਇਹ ਦਰਬਾਰ ਸਾਹਿਬ ਬਣਨ ਜਾ ਰਿਹਾ ਔਰ ਨਾਲ ਦੀ ਨਾਲ ਗੁਰੂ ਘਰ ਦੇ ਨਾਲ ਲੱਗਦੀਆਂ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ। ਆਓ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨੀ ਕਿਸੇ ਦੀ ਸ਼ਰਧਾ, ਜ਼ਰੂਰ ਸੇਵਾ ਪਾ ਕੇ ਜਾਇਓ। ਆਓ ਹੁਣ ਮਹਾਂਪੁਰਸ਼ਾਂ ਪਾਸੋਂ ਕਥਾ ਕੀਰਤਨ ਸਰਵਣ ਕਰੀਏ। ਸਾਰੀ ਸੰਗਤ ਦਾ ਧੰਨਵਾਦ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਵਾਹਿਗੁਰੂ। ਆਓ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ।